ਪਾਰਤ ਸਰਕਾਰ ਦੇ ਵੱਲੋਂ ਪਿੰਡੂ ਖੇਤਰ ਦੇ ਲੋਕਾਂ ਨੂੰ ਸਹੂਲਤ ਦੇਣ ਦੇ ਲਈ ਈ ਗ੍ਰਾਮੀਨ ਸਟੋਰ ਸ਼ੁਰੂ ਕੀਤੇ ਜਾ ਰਹੇ ਜਿਸ ਦੇ ਤਹਿਤ ਪੰਜਾਬ ਦੇ ਵਿੱਚ ਪਹਿਲਾ ਈ ਗ੍ਰਾਮੀਨ ਸਟੋਰ ਤਾਰੀਵਾਲ ਦੇ ਜੀਟੀ ਰੋਡ ਸਥਿਤ ਐਸਬੀਆਈ ਬੈਂਕ ਦੀ ਬੇਸਮੈਂਟ ਦੇ ਵਿੱਚ ਖੋਲਿਆ ਗਿਆ ਜਿਸ ਦਾ ਉਦਘਾਟਨ ਆਈਏਐਸ ਅਫਸਰ ਜਸਪਿੰਦਰ ਸਿੰਘ ਨੇ ਕੀਤਾ ਸਟੋਰ ਦੇ ਮੈਨੇਜਿੰਗ ਡਾਇਰੈਕਟਰ ਸੁਰਿੰਦਰ ਸ਼ਰਮਾ ਜਿਨ੍ਹਾਂ ਨੇ ਦੱਸਿਆ ਕਿ ਪੰਜਾਬ ਵਿੱਚ ਵਕ ਵਕ ਥਾਵਾਂ ਤੇ ਅਜਿਹੀ ਹੀ ਸਟੋਰ ਖੋਲ੍ਹੇ ਜਾ ਰਹੇ ਇਸ ਥਾਂ ਤੇ ਇੱਕੋ ਹੀ ਜਗ੍ਹਾ ਤੇ ਜ਼ਿਲ੍ਹੇ ਦੇ ਲੋਕਾਂ ਨੂੰ ਵੱਖ-ਵੱਖ ਨਾਂਮੀ ਤੇ ਵੱਡੀ ਕੰਪਨੀਆਂ ਦੇ ਪ੍ਰੋਡਕਟ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲ ਸਕਣਗੇ ਕਿਉਂਕਿ ਇਹਨਾਂ ਦੀ ਸਟੋਰਾਂ ਤੇ ਵੱਖ-ਵੱਖ ਕੰਪਨੀਆਂ ਦਾ ਸਮਾਨ ਸਿੱਧਾ ਅਗਰਹਗੜ੍ਹ ਤੱਕ ਪਹੁੰਚੇਗਾ ਅਤੇ ਇਸ ਵਿੱਚ ਡਿਸਟ੍ਰੀਬਿਊਟਰ ਜਿਹਾ ਕੋਈ ਵਿਚੋਲਾ ਨਹੀਂ ਹੋਵੇਗਾ ਜਿਸ ਕਾਰਨ ਇਹ ਸਮਾਨ ਕਾਫੀ ਸਸਤਾ ਹੋਵੇਗਾ ਇਹਨਾਂ ਦੀ ਖਰੀਦਦਾਰੀ ਲੋਕ ਆਨਲਾਈਨ ਕਰ ਵੀ ਬੈਠ ਸਕਦੇ ਨੇ ਇਸ ਦੇ ਨਾਲ ਹੀ ਇਹਨਾਂ ਦੀ ਸਟੋਰਾਂ ਤੇ ਕਈ ਤਰ੍ਹਾਂ ਦੀਆਂ ਸੇਵਾਵਾਂ ਵੀ ਉਪਲਬਧ ਹੋਣਗੀਆਂ ਸਭ ਤੋਂ ਪਹਿਲਾਂ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਸੋ ਅੱਜ ਦੇ ਦਿਨ ਆਪਾਂ ਇੱਥੇ ਜਿਹੜਾ ਈ ਗ੍ਰਾਮੀਨ ਸਟੋਰ ਹੈ ਕਾਮਨ ਸਰਵਿਸ ਸੈਂਟਰ ਉਹਦੀ ਇਨੋਗ੍ਰੇਸ਼ਨ ਕੀਤੀ ਹੈ ਧਾਰੀਵਾਲ ਵਿੱਚ ਸੋ ਕਾਫੀ ਇੰਟਰਸਟਿੰਗ ਕਨਸੈਪਟ ਤੇ ਆਪਾਂ ਪੰਜਾਬ ਦੇ ਵਿੱਚ ਪਹਿਲਾ ਸਟੋਰ ਜਿਹੜਾ ਹੈਗਾ ਇਨੋਗ੍ਰੇਟ ਕੀਤਾ ਸੋ ਇਹਦੇ ਵਿੱਚ ਨਾ ਕਿ ਸਿਰਫ ਈ ਸਰਵਿਸਸ ਬਟ ਆਲਸੋ ਜਿਹੜੇ ਪ੍ਰੋਡਕਟਸ ਹੈਗੇ ਆ ਉਹ ਆਪਾਂ ਇਸ ਸਟੋਰ ਤੋਂ ਮਤਲਬ ਨਾਟ ਜਸਟ ਇਨ ਦਾ ਸਿਟੀ ਬਟ ਪਿੰਡਾਂ ਦੇ ਵਿੱਚੋਂ ਵੀ ਬੈਠ ਕੇ ਤੋਂ ਲੈ ਸਕਦੇ ਹਾਂ ਸੋ ਦਿਸ ਇਜ਼ Basically, uh, tying up the customers with the uh, customers as well as village-level entrepreneurs uh, with the companies and distributors. So this way, this is a unique concept based upon other uh, companies, So this is uh, basically homegrown app kind of space, not just app but also a physical space, ਸਰਵਿਸਿਜ਼ ਐਸ ਵੈਲ ਐਸ ਪ੍ਰੋਡਕਟਸ ਖਰੀਦੇ ਜਾ ਸਕਦੇ ਆ ਸੋ ਆਈ ਰੀਲੀ ਕੰਗ੍ਰੈਚੁਲੇਟ ਦ ਡਿਪਾਰਟਮੈਂਟ ਐਂਡ ਮਿਸਟਰ ਸੁਨੀਲ ਫॉर ਦਿਸ ਇਨੀਸ਼ੀਏਟਿਵ ਥੈਂਕ ਯੂ ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸਭ ਤੋਂ ਪਹਿਲਾਂ ਮੈਂ ਮੀਡੀਆ ਦਾ ਧੰਨਵਾਦ ਕਰਦਾ ਕਿ ਜਿਹੜੇ ਸਾਡੇ ਕਵਰੇਜ ਲਈ ਤੇ ਪਹੁੰਚੇ ਧਾਰੀਵਾਲ ਵਿਖੇ ਸੋ ਮੈਂ ਸਰ ਦਾ ਸਪੈਸ਼ਲੀ ਥੈਂਕਸ ਕਰਦਾ ਕਿ ਉਹਨਾਂ ਨੇ ਆਪਣਾ ਕੀਮਤੀ ਟਾਈਮ ਕੱਢ ਕੇ ਇੱਥੇ ਵਿਜ਼ਿਟ ਕੀਤਾ ਸਾਡੇ ਕੋਲ ਅੱਜ ਅਸੀਂ ਧਾਰੀਵਾਲ ਜਿਹੜਾ ਸਟੋਰ ਹੈ ਗ੍ਰਾਮੀਣੀ ਸਟੋਰ ਉਹਦੀ ਓਪਨਿੰਗ ਅੱਜ ਕਰ ਰਹੇ ਹਾਂ ਸੋ ਇਹਦੇ ਵਿੱਚ ਜਿਹੜਾ ਸੁਨੰਦਰ ਜੀ ਨੂੰ ਮੈਂ ਕੰਗ੍ਰੈਚੂਲੇਟ ਕਰਨਾ ਚਾਹਾਂਗਾ ਤੇ ਦੀਪਕ ਜੀ ਨੂੰ ਕੰਗ੍ਰੈਚੂਲੇਟ ਕਰਨਾ ਚਾਹਾਂਗਾ ਐਂਡ ਸੁਨੀਲ ਜਿਹੜੇ ਸਾਡੇ ਜ਼ਿਲ੍ਹਾ ਮੈਨੇਜਰ ਇੱਥੇ ਗੁਰਦਾਸਪੁਰ ਵਿਖੇ ਸੋ ਇੱਕ ਬਹੁਤ ਵਧੀਆ ਇਨੀਸ਼ੀਏਟਿਵ ਹੈ ਕਿ ਜਿਹੜੀਆਂ ਜਿੰਨੇ ਵੀ ਸਾਡੇ ਬ੍ਰਾਂਡ ਹੈਗੇ ਆ ਲੋਕਲ ਫੋਰ ਵੋਕਲ ਨੂੰ ਲੈ ਕੇ ਜਾਂ ਵੱਡੀਆਂ-ਵੱਡੀਆਂ ਜਿਹੜੀਆਂ ਕੰਪਨੀਆਂ ਸਹੀਆਂ ਜਿਵੇਂ ਮੈਂ ਗੱਲ ਕਰਾਂ ਟਾਟਾ ਕਰੋਮਾ ਕੈਨਸਟਾਰ ਕ੍ਰਮਪਟਨ ਸਿੰਫਨੀ ਸੋ ਇਹਨਾਂ ਸਾਰਿਆਂ ਦੇ ਜਿਹੜੇ ਪ੍ਰੋਡਕਟਸ ਆ ਉਹ ਈਜ਼ੀਲੀ ਇੱਥੇ ਜਿਹੜੇ ਸਹੀ ਰੇਟਸ ਤੇ ਮਾਰਕੀਟ ਤੋਂ ਅਵੇਲੇਬਲ ਰਹਿਣਗੇ ਤੇ ਸਿਟੀਜ਼ਨ ਸਾਨੂੰ ਇੰਟਰਸਟਿੰਗ ਹੀ ਰਹੇਗਾ ਜੀ ਇਹਨੂੰ ਤੁਸੀਂ ਡਿਜੀਟਲ ਪਲੇਟਫਾਰਮ ਦੇ ਥਰੂ ਸਾਡੀ ਆਨਲਾਈਨ ਐਪਲੀਕੇਸ਼ਨ ਤੋਂ ਵੀ ਲੈ ਸਕਦੇ ਹੋ ਪਲੱਸ ਤੁਸੀਂ ਸਾਡੇ ਸਟੋਰ ਤੇ ਵਿਜ਼ਿਟ ਕਰਕੇ ਪ੍ਰੋਡਕਟ ਨੂੰ ਚੰਗੀ ਤਰ੍ਹਾਂ ਜਾਂਚ ਕੇ ਤੁਸੀਂ ਉਹ ਪ੍ਰੋਡਕਟ ਨੂੰ ਜਿਹੜਾ ਉਹ ਲੈ ਸਕਦੇ ਹੋ ਜੀ ਐਡ ਦਾ ਸਪੋਟੀ ਪ੍ਰੋਡਕਟ ਖਰੀਦਿਆ ਜਾ ਸਕਦਾ ਜੀ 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 ਹਾਂ ਜੀ ਆ ਆਰਡਰ ਬਣਾ ਪਏਗਾ ਦੇਖੋ ਜੀ ਦੋਨੋ ਆਪਸ਼ਨਸ ਅਵੇਲੇਬਲ ਰਹਿਣ ਗਿਆ ਜੀ ਕਸਟਮਰ ਤੋਂ ਜੇ ਉਹਨਾਂ ਨੇ ਵੇਖ ਕੇ ਪ੍ਰੋਡਕਟ ਸਾਡੇ ਕੋਲ ਕਾਫੀ ਪ੍ਰੋਡਕਟਸ ਜਿਹੜੇ ਅਵੇਲੇਬਲ ਹੈਗੇ ਆ ਤੁਸੀਂ ਦੇਖ ਹੀ ਪਾ ਰਹੇ ਹੋ ਸਟੋਰ ਤੇ ਸੋ ਇਹਦੇ ਨਾਲ ਦੇ ਨਾਲ ਜੇ ਕਸਟਮਰ ਨੇ ਐਪਲੀਕੇਸ਼ਨ ਦੇ ਥਰੂ ਆਰਡਰ ਕਰਨਾ ਹੈ ਸੋ ਸਾਡੀ ਗ੍ਰਾਮੀਨੀ ਸਟੋਰ ਐਪਲੀਕੇਸ਼ਨ ਆ ਪਲੇ ਸਟੋਰ ਤੇ ਅਵੇਲੇਬਲ ਹੈ ਸੋ ਆਰਡਰ ਕਰ ਸਕਦੇ ਆ ਜੀ ਫਾਇਦਾ ਕੀ ਰੀਗਲ ਕਸਟਮਰ ਨੂੰ ਫਾਇਦਾ ਜੀ ਜਿਵੇਂ ਕਲਿਆ ਜੀ ਮੈਂ ਤੁਹਾਨੂੰ ਪ੍ਰੋਡਕਟਸ ਦਿਖਾ ਦੋਨਾ ਤਾਂ ਜਿਹੜਾ ਪ੍ਰੋਡਕਟ ਮਾਰਕੀਟ ਦੇ ਵਿੱਚ ਕਿਸੇ ਹੋਰ ਕੰਪਨੀ ਦੇ ਨਾਲ ਤੁਹਾਨੂੰ ਮਤਲਬ 30000 ਦਾ ਉਹ ਤੁਸੀਂ ਦੇਖੋਗੇ ਕਿ ਜਿਹੜੀ ਕੰਪਨੀ ਆ Tata Chrome so ਇਹਦੇ ਵਿੱਚ ਤੁਹਾਨੂੰ 5 ਤੋਂ 7000 ਦਾ ਜਿਹੜਾ ਮਾਰਜਿਨ ਆ ਉਹ ਤੁਹਾਨੂੰ ਲੱਗੇਗਾ ਐਂਡ ਪ੍ਰੋਡਕਟ ਦੀ ਕੁਆਲਿਟੀ ਬਹੁਤ ਅੱਛੀ ਹੈ ਜੀ ਸਰਕਾਰੀ ਤੌਰ ਤੇ ਕੰਟੇਨ ਕਹੇ ਦਿੱਤਾ ਜਾਂਦਾ ਹੈ ਤੇ ਉਹ ਗਲਤ ਨਹੀਂ ਤੁਸੀਂ ਬਹੁਤ ਵਧੀਆ ਆਪਣੇ ਆਪ ਐਡ-ਆਨ ਕਰਤਾ ਜੀ ਤੁਸੀਂ ਕਹਿ ਸਕਦੇ ਹੋ ਕਿ ਕੰਟੇਨ ਟਾਈਪ ਜਿਵੇਂ CST ਦੇ ਥਰੂ ਮਲਾਜਮਾਂ ਨੂੰ ਕੁਝ less ਮਿਲ ਕੇ ਪ੍ਰੋਡਕਟ ਮਿਲ ਜਾਂਦਾ so ਇਹਦੇ ਵਿੱਚ ਵੀ ਜਿਹੜਾ ਆਮ ਨਾਗਰਿਕਾ ਨੂੰ ਕਾਫੀ ਜਿਹੜਾ ਰਿਆਇਤ ਆ ਉਹ ਮਿਲੇਗੀ ਜੀ ਕਿੰਨੇ ਖੁੱਲੇ ਨੇ ਪੰਜਾਬ ਦੇਖੋ ਜੀ ਮੈਂ ਮਾਨ ਮਹਿਸੂਸ ਕਰ ਰਿਹਾ ਕਿ ਮੈਂ ਵੀ ਗੁਰਦਾਸਪੁਰ ਜ਼ਿਲ੍ਹੇ ਤੋਂ ਬਿਲੋਂਗ ਕਰਦਾ ਤੇ ਇਹ ਪੰਜਾਬ ਦੇ ਵਿੱਚ ਪਹਿਲਾ ਹੀ ਗ੍ਰਾਮੀਨੀ ਸਟੋਰ ਹੈ ਜਿਹਦੀ ਇਨੌਗੁਰੇਸ਼ਨ ਅੱਜ ਸਰਵਲੋਂ ਕੀਤੀ ਜਾ ਰਹੀ ਹੈ ਐਂਡ ਇਹਦੇ ਲਈ ਮੈਂ ਫੇਰ ਤੋਂ ਕੰਗ੍ਰੈਚੂਲੇਟ ਕਰਨਾ ਚਾਹਾਂਗਾ ਸੁਨੰਦਰ ਜੀ ਨੂੰ ਦੀਪਕ ਜੀ ਨੂੰ ਤੇ ਸੁਨੀਲ ਜੀ ਨੂੰ